ਸੰਤਾਂ ਦੇ ਬਚਨ ਮੰਨਕੇ 2026 ਤੋਂ ਪਹਿਲਾਂ ਰਸੋਈ 'ਚ ਇਹ 3 ਚੀਜ਼ਾਂ ਲਿਆ ਕੇ ਰੱਖ ਲਓ, ਫਿਰ ਦੇਖਣਾ ਦਿਨ ਬਦਲਦੇ ਪਰਿਵਾਰ ਦੇ। ਪਰ ਇਹ 3 ਚੀਜ਼ਾਂ ਬਾਰੇ ਕਿਸੇ ਨੂੰ ਦੱਸਣਾ ਨਹੀਂ ਹੈ। Mera SatGuru Nanak channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਮਹਾਂਪੁਰਖ ਹਮੇਸ਼ਾ ਬਚਨ ਕਰਦੇ ਹੁੰਦੇ ਸੀ, ਕਹਿੰਦੇ ਭਾਈ ਆਪ ਜੀ ਜੇਕਰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਜੇਕਰ ਆਪ ਜੀ ਨੂੰ ਸਕਸੈਸਤਾ ਚਾਹੀਦੀ ਹੈ ਤੇ ਸਤਿਗੁਰੂ ਮਹਾਰਾਜ ਬੜੀ ਵੱਡੀ ਕਿਰਪਾ ਕਰਨਗੇ। ਕਹਿੰਦੇ ਗੁਰੂ ਦੇ ਚਰਨੀ ਲਾ ਕੇ, ਸਤਿਗੁਰੂ ਮਹਾਰਾਜ ਜੀ ਦੇ ਚਰਨੀ ਲੱਗ ਕਰਕੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨੀ ਲੱਗ ਕਰਕੇ, ਕਹਿੰਦੇ ਗੁਰਸਿੱਖੋ ਫਿਰ ਇੱਕ ਚੀਜ਼ ਕਰਨ ਦੀ ਬਹੁਤ ਲੋੜ ਹੈ। ਉਹ ਕਿਹੜੀ ਲੋੜ ਹੈ ਸਾਧ ਸੰਗਤ? ਉਹ ਕਿਹੜੀ ਲੋੜ ਹੈ? ਸਤਿਗੁਰੂ ਮਹਾਰਾਜ ਕਹਿੰਦੇ ਤੇਰੇ ਤੋਂ ਕੇਵਲ ਸਮਾਂ ਮੰਗਦੇ ਨੇ। ਸਮਾਂ ਕਿਹੜਾ ਮੰਗਦੇ ਨੇ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮਾਂ ਮੰਗਦੇ ਨੇ। ਸਮਾਂ ਕਿਹੜਾ ਮੰਗਦੇ ਨੇ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮਾਂ ਮੰਗਦੇ ਨੇ। ਕਹਿੰਦੇ ਸਮਾਂ ਉਹ ਜਿਹੜੇ ਸਮੇਂ ਦੀ ਸਤਿਗੁਰੂ ਮਹਾਰਾਜ ਗੱਲ ਕਰਦੇ ਨੇ। ਕਿਹੜੇ ਸਮੇਂ ਦੀ ਗੱਲ ਕਰਦੇ ਨੇ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹੁਣ ਸਾਰੀ ਗੱਲ ਸਪਸ਼ਟ ਹੋ ਗਈ। ਮਹਾਰਾਜ ਕਹਿੰਦੇ ਗੁਰਸਿੱਖਾ, ਤੇਰੇ ਜੀਵਨ ਦੇ ਵਿੱਚ ਇੱਕ ਚੀਜ਼ ਦੀ ਬੜੀ ਅਹਿਮੀਅਤ ਹੋਵੇ, ਉਹ ਕਿਹੜੀ? ਸਤਿਗੁਰੂ ਕਹਿੰਦੇ ਨੇ Gurbani ਇਸ ਜੱਗ ਮਹਿ ਚਾਨਣ, ਕਰਮ ਵਸੈ ਮਨ ਆਏ। ਸਾਰੀ ਗੱਲ ਸਪਸ਼ਟ ਹੋ ਗਈ ਨਾ? ਹੁਣ ਇੱਕ ਇੱਕ ਕਰਕੇ ਸਤਿਗੁਰੂ ਮਹਾਰਾਜ ਨੇ ਸਾਰੀ ਗੱਲ ਸਪਸ਼ਟ ਕਰ ਦਿੱਤੀ। ਹੁਣ ਇੱਥੇ ਨਾਲ ਨਾਲ ਜਿਹੜੀ ਬੇਨਤੀਆਂ ਮੈਂ ਸਾਂਝੀਆਂ ਕਰਨਾ ਚਾਹ ਰਿਹਾ ਸਾਧ ਸੰਗਤ, ਜਿਹੜੀਆਂ ਚੀਜ਼ਾਂ ਨੂੰ ਆਪਾਂ ਸਮਝਣਾ ਚਾਹ ਰਹੇ ਹਾਂ, ਸਤਿਗੁਰੂ ਮਹਾਰਾਜ ਉਹਨਾਂ ਤੇ ਬੜੀ ਵੱਡੀ ਕਿਰਪਾ ਕਰ ਰਹੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਤੇ ਬੜੀ ਵੱਡੀ ਰਹਿਮਤ ਕਰ ਰਹੇ ਨੇ। ਪਾਤਸ਼ਾਹ ਜੀ ਕਹਿੰਦੇ ਅੰਦਰ ਕਮਾਣਾ ਸਰ ਪਰ ਉਘੜੈ ਭਾਵੈ ਕੋਈ, ਬਹਿ ਧਰਤੀ ਵਿੱਚ ਕਮਾਈ। ਕਹਿੰਦੇ ਅੰਦਰ ਬੈਠ ਕੇ ਕੀਤਾ ਹੋਇਆ ਕੰਮ ਜ਼ਰੂਰ ਪ੍ਰਗਟ ਹੋ ਜਾਂਦਾ, ਭਾਵੇਂ ਕੋਈ ਧਰਤੀ ਵਿੱਚ ਲੁਕਾ ਕੇ ਕਰ ਲਏ। ਪਰ ਯਾਦ ਰੱਖਿਓ ਪਿਆਰਿਓ, ਜੇ ਪਰਮਾਤਮਾ ਦੀ ਬੰਦਗੀ ਵੀ ਕਰਦੇ ਆ, ਉਹ ਵੀ ਇੱਕ ਨਾ ਇੱਕ ਦਿਨ ਪ੍ਰਗਟ ਹੋ ਜਾਂਦੀ ਹੈ। ਤੇ ਪਰ ਇੱਕ ਗੱਲ ਯਾਦ ਰੱਖਿਓ, ਪਰਮਾਤਮਾ ਨੂੰ ਪਹਿਲੇ ਦਿਨ ਤੋਂ ਹੀ ਪ੍ਰਵਾਨ ਕਰ ਲੈਣਾ। ਦੁਨੀਆ ਦੇ ਲੋਕਾਂ ਨੂੰ ਭਾਵੇਂ ਸਾਲਾਂ ਬੱਧੀ, ਸਦੀਆਂ ਬੱਧੀ ਪਤਾ ਲੱਗੇ, ਪਰ ਪਰਮਾਤਮਾ ਨੂੰ ਉਦੋਂ ਹੀ ਪਤਾ ਲੱਗ ਜਾਂਦਾ ਜਦੋਂ ਤੇਰੇ ਮਨ ਦੇ ਅੰਦਰ ਇੱਕ ਫੁਰਨਾ ਬਣ ਗਿਆ ਕਿ ਸਤਿਗੁਰੂ ਮੈਂ ਤੇਰਾ ਹਾਂ, ਮੈਂ ਤੇਰੀ ਰਹਿਮਤ, ਤੇਰੀ ਅੰਦਰਲੀ ਜਿਹੜੀ ਭਾਵਨਾ ਹੈ ਮੈਂ ਉਹਨੂੰ ਜਾਣਨਾ ਚਾਹੁੰਦਾ, ਮੈਂ ਸਤਿਗੁਰੂ ਮਹਾਰਾਜ ਤੇਰੇ ਚਰਨਾਂ ਨਾਲ ਜੁੜਨਾ ਚਾਹੁੰਦਾ ਹਾਂ। ਪਾਤਸ਼ਾਹ ਜੀ ਮੇਰੇ ਤੇ ਕਿਰਪਾ ਕਰਿਓ। ਪਾਤਸ਼ਾਹ ਜੀ ਕਹਿੰਦੇ ਨੇ ਭਗਤ ਜਨਾਂ ਕਾ ਰਾਖਾ ਹਰਿ ਆਪ ਹੈ, ਕਿਆ ਪਾਪੀ ਕਰੀਐ। ਕਹਿੰਦੇ ਪ੍ਰਭੂ ਆਪਣੇ ਭਗਤਾਂ ਦਾ ਆਪ ਰਾਖਾ ਹੈ, ਪਾਪ ਚਿਤਵਨ ਵਾਲਾ ਹੈ, ਉਹਨਾਂ ਦਾ ਕੀ ਵਿਗਾੜ ਸਕਦਾ ਹੈ, ਭਾਵ ਕੁਝ ਵੀ ਉਹਨਾਂ ਦਾ ਕੁਝ ਨਹੀਂ ਕਰ ਸਕਦਾ। ਕਹਿੰਦੇ ਗੁਮਾਨ ਕਰਹਿ ਮੂੜ ਗੁਮਾਨੀਆਂ, ਵਿਸ ਖਾਧੀ ਮਰੀਐ। ਮੂਰਖ ਅਹੰਕਾਰੀ ਮਨੁੱਖ ਕਰਦੇ ਨੇ ਤੇ ਅਹੰਕਾਰ ਰੂਪੀ ਜ਼ਹਿਰ ਖਾਧਿਆਂ ਮਰ ਜਾਂਦੇ ਨੇ। ਪਰ ਪਾਤਸ਼ਾਹ ਕਹਿੰਦੇ ਜਿਹੜੇ ਗੁਰੂ ਕੇ ਪਿਆਰੇ ਹੁੰਦੇ ਨੇ ਉਹ ਇਹਨਾਂ ਚੀਜ਼ਾਂ ਤੋਂ ਅਨੇਕਾਂ ਕੋਹਾਂ ਦੂਰ ਹੋਇਆ ਕਰਦੇ ਨੇ। ਗੁਰਮੁਖੋ, ਮਹਾਂਪੁਰਖ ਕਹਿੰਦੇ ਸੀ 2026 ਤੋਂ ਪਹਿਲਾਂ ਪਹਿਲਾਂ ਆਪਣੀ ਰਸੋਈ ਦੇ ਵਿੱਚ, ਕਹਿੰਦੇ ਭਾਈ ਜਦੋਂ ਪ੍ਰਸ਼ਾਦਾ ਆਦਿਕ ਤਿਆਰ ਕਰਨਾ ਨਾ, ਉਦੋਂ ਕਿਸੇ ਦਾ ਚੇਤਾ ਨਹੀਂ ਕਰਨਾ ਵੀ ਫਲਾਣਾ ਬੰਦਾ, ਚੁਗਲੀਆਂ ਨਹੀਂ ਕਰਨੀਆਂ। ਜਿਵੇਂ ਅੱਜ ਕੱਲ੍ਹ ਹੁੰਦਾ ਨਾ ਬੀਬੀਆਂ, ਮੈਂ ਕਈਆਂ ਬੀਬੀਆਂ ਨੂੰ ਵੇਖਿਆ ਵਾ ਤੇ ਉਹਨਾਂ ਦਾ ਧਿਆਨ ਖਾਣੇ ਵਿੱਚ ਬਹੁਤ ਘੱਟ ਹੁੰਦਾ। ਟੀਵੀ ਸੀਰੀਅਲ ਚੱਲ ਰਹੇ ਨੇ, ਉਹਨਾਂ ਵਿੱਚ ਹੁੰਦਾ ਕੀ ਚੱਲ ਰਿਹਾ ਟੀਵੀ ਦੇ ਵਿੱਚ, ਜਾਂ ਫਿਰ ਅੱਜ ਕੱਲ੍ਹ ਫੋਨ ਆ ਗਏ, ਫੋਨਾਂ ਦੇ ਵਿੱਚ ਧਿਆਨ ਹੁੰਦਾ। ਮੈਂ ਨਹੀਂ ਕਹਿੰਦਾ ਨਾ ਦੇਖੋ, ਠੀਕ ਹੈ, ਸਮੇਂ ਤੋਂ ਸਮਾਂ ਕੱਢ ਕੇ ਵੇਖੋ ਵੀ ਘੱਟੋ ਘੱਟ ਜਦੋਂ ਪ੍ਰਸ਼ਾਦਾ ਤਿਆਰ ਕਰਨਾ ਹੈ, ਰਸੋਈ ਦਾ ਜਦੋਂ ਕੰਮ ਕਰਨਾ ਹੈ, ਉਹ ਬਹੁਤ ਹੀ ਵੱਡੇ ਧਿਆਨ ਦੇ ਨਾਲ ਕਰੀਏ। ਕੇਵਲ ਉੱਥੇ ਇੱਕ ਸਤਿਗੁਰੂ ਦਾ ਸਹਾਰਾ, ਨਾਮ ਦਾ ਸਹਾਰਾ ਸਾਡੇ ਕੋਲ ਹੋਵੇ, ਸਤਿਗੁਰੂ ਕਹਿੰਦੇ ਫਿਰ ਵੇਖਿਓ ਕਿਵੇਂ ਕਿਰਪਾ ਹੁੰਦੀ ਹੈ। ਜਿਹੜੀ ਚੀਜ਼ ਨੂੰ ਛਕ ਕੇ ਸਾਨੂੰ ਸ਼ਕਤੀ ਮਿਲਦੀ ਹੈ, ਜਿਹੜੀ ਚੀਜ਼ ਨੂੰ ਛਕ ਕੇ ਸਾਨੂੰ ਅੰਦਰੋਂ ਇੱਕ ਤਾਕਤ ਮਿਲਦੀ ਹੈ, ਤੇ ਗੁਰਸਿੱਖੋ ਇੱਕ ਗੱਲ ਯਾਦ ਰੱਖਿਓ ਵੀ ਇਹੋ ਜਿਹੀ ਚੀਜ਼ ਨੂੰ ਅੰਦਰ ਵਸਾ ਕਰਕੇ, ਇਹੋ ਜਿਹੀ ਚੀਜ਼ ਨੂੰ ਅੰਦਰ ਲਿਜਾ ਕਰਕੇ, ਕਹਿੰਦੇ ਗੁਰਸਿੱਖੋ ਯਾਦ ਰੱਖਿਓ, ਕਹਿੰਦੇ ਸਤਿਗੁਰੂ ਦੀ ਸਭ ਤੋਂ ਵੱਡੀ ਖੁਸ਼ੀ ਦੇ ਹੱਕਦਾਰ ਤੁਸੀਂ ਬਣ ਜਾਓਗੇ, ਸਭ ਤੋਂ ਵੱਡੀ ਖੁਸ਼ੀ ਦੇ ਹੱਕਦਾਰ। ਸੋ ਮੈਂ ਇੱਥੇ ਬੇਨਤੀਆਂ ਬਾਰ-ਬਾਰ ਕਰਦਾ ਹੁੰਨਾ ਕਿ ਮਹਾਂਪੁਰਖ ਕਹਿੰਦੇ 3 ਚੀਜ਼ਾਂ ਲਿਆ ਕੇ ਘਰ ਦੇ ਵਿੱਚ ਰੱਖ ਲਓ, ਫਿਰ ਦਿਨ ਬਦਲਦੇ ਨੇ। ਦਿਨ ਕਿਵੇਂ ਬਦਲਦੇ ਨੇ? ਕਹਿੰਦੇ ਜਦੋਂ ਆਪਾਂ ਆਪਣੇ ਅੰਦਰ ਦੇ ਵਿੱਚੋਂ ਕਿਸੇ ਦੇ ਲਈ ਭਾਵਨਾ ਜਿਹੜੀ ਹੈ ਉਹ ਬਦਲ ਦਈਏ। ਦੂਜੀ ਗੱਲ ਕਹਿੰਦੇ ਜਦੋਂ ਆਪਾਂ ਸਤਿਗੁਰੂ ਨੂੰ ਪਹਿਲ ਕਦਮੀ ਦੇ ਦਈਏ। ਤੀਜੀ ਗੱਲ ਸਤਿਗੁਰੂ ਕਹਿੰਦੇ ਨੇ ਜਦੋਂ ਮਨ ਦੇ ਵਿੱਚ ਇਹ ਭਾਵਨਾ ਆ ਜਾਏ, ਸਤਿਗੁਰੂ ਮੈਂ ਤੇਰਾ ਹੀ ਗੁਰਸਿੱਖ ਹਾਂ, ਮੈਂ ਤੇਰਾ ਹੀ ਹਾਂ, ਤੇਤੋਂ ਬਿਨਾਂ ਕਿਤੇ ਹੋਰ ਦਾ ਨਹੀਂ। ਸਤਿਗੁਰੂ ਮਹਾਰਾਜ ਕਹਿੰਦੇ ਤੇਤੋਂ ਬਿਨਾਂ ਕਿਸੇ ਹੋਰ ਦਾ ਨਹੀਂ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਿਹਰ ਕੀਤੀ। ਪਿਆਰਿਓ ਇਹ ਗੱਲ ਯਾਦ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਗੁਰਸਿੱਖੋ ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਸਤਿਗੁਰੂ ਰੋਜ਼ ਆਵਾਜ਼ ਦਿੰਦੇ ਨੇ ਸਿੱਖ ਨੂੰ, ਸਤਿਗੁਰੂ ਰੋਜ਼ ਅੰਮ੍ਰਿਤ ਵੇਲੇ ਕਹਿੰਦੇ ਨੇ, ਸਤਿਗੁਰੂ ਮਹਾਰਾਜ ਰੋਜ਼ ਕਹਿੰਦੇ ਨੇ ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਹੇ ਗੁਰਸਿੱਖੋ ਸੱਚੀ ਬਾਣੀ ਨੂੰ ਪੜ੍ਹਿਆ ਜੇ, ਸੱਚੀ ਬਾਣੀ ਨੂੰ ਵਿਚਾਰਿਆ ਜੇ, ਉਸ ਸੱਚੀ ਬਾਣੀ ਨੂੰ ਪੜ੍ਹਨ ਲੱਗਿਆਂ, ਉਹ ਸੱਚੀ ਬਾਣੀ ਨੂੰ ਵਿਚਾਰਨ ਲੱਗਿਆਂ, ਹੇ ਗੁਰਸਿੱਖੋ ਇਹ ਗੱਲ ਯਾਦ ਰੱਖਿਓ, ਉਹ ਸੱਚੀ ਬਾਣੀ ਨੂੰ ਪੜ੍ਹਨ ਵਾਲਿਓ ਕਹਿੰਦੇ ਯਾਦ ਰੱਖਿਓ ਸੱਚੇ ਗੁਰੂ ਦਾ ਦਿਦਾਰਾ, ਸੱਚੇ ਗੁਰੂ ਦਾ ਮੇਲ ਉਦੋਂ ਹੀ ਹੁੰਦਾ ਜਦੋਂ ਆਪ ਜੀ ਸੱਚੀ ਬਾਣੀ ਨੂੰ ਪੜ੍ਹਦੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰਦੇ ਹੋ। ਕਹਿੰਦੇ ਉਦੋਂ ਹੀ ਕਿਰਪਾ ਹੁੰਦੀ ਹੈ, ਉਂਝ ਨਹੀਂ ਕਿਰਪਾ ਹੁੰਦੀ। ਕਹਿੰਦੇ ਗੁਰੂ ਕਹਿੰਦੇ ਨਾ ਵੀ ਸਾਨੂੰ ਆਵਾਜ਼ ਨਹੀਂ ਦਿੰਦਾ ਜੀ, ਸਾਨੂੰ ਕਿਹੜਾ ਬੁਲਾਇਆ ਜੀ, ਇੰਝ ਹੁੰਦਾ। ਪਰ ਸਤਿਗੁਰੂ ਮਹਾਰਾਜ ਰੋਜ਼ ਆਵਾਜ਼ ਦਿੰਦੇ ਨੇ। ਇੱਥੇ ਆਪਾਂ ਇਸ ਗੱਲ ਤੋਂ ਝੁਠਲਾ ਨਹੀਂ ਸਕਦੇ, ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ। ਸਤਿਗੁਰੂ ਰੋਜ਼ ਅੰਮ੍ਰਿਤ ਵੇਲੇ ਆਵਾਜ਼ ਦਿੰਦੇ ਆ। ਜੇ ਨਹੀਂ ਆਵਾਜ਼ ਦਿੰਦੇ ਤਾਂ ਦੱਸੋ ਜੀ, ਉਸ ਵੇਲੇ ਤੇ ਅਸੀਂ ਸੁੱਤੇ ਪਏ ਹੁੰਦੇ ਆ, ਚਾਹੇ ਮੈਂ ਕਿਉਂ ਨਾ ਹੋਵਾਂ। ਕੋ ਕਹਿਣ ਤੋਂ ਭਾਵ ਕਿ ਸਤਿਗੁਰੂ ਮਹਾਰਾਜ ਰੋਜ਼ ਆਵਾਜ਼ ਦਿੰਦੇ ਨੇ, ਜੇ ਅਸੀਂ ਨਹੀਂ ਸੁਣਿਆ ਤੇ ਫਿਰ ਉਹਦੇ ਵਿੱਚ ਗਲਤੀ ਸਾਡੀ ਹੈ ਨਾ, ਕਿਸੇ ਹੋਰ ਦੀ ਥੋੜਾ। ਤੇ ਮੈਂ ਬੇਨਤੀ ਕਰਾਂ, ਮਹਾਂਪੁਰਖ ਕਹਿੰਦੇ ਸੀ ਇਹ 3 ਚੀਜ਼ਾਂ ਬਾਰੇ ਕਦੇ ਕਿਸੇ ਨੂੰ ਨਾ ਦੱਸਣਾ।
ਮੈਂ ਕੀ ਕਰ ਰਿਹਾ, ਮੇਰੀ ਕਿੰਨੀ ਬੰਦਗੀ ਹੈ, ਮੈਂ ਭੋਜਨ ਪ੍ਰਸ਼ਾਦਾ ਛਕਣ ਵੇਲੇ ਕਿੰਨਾ ਕੁ ਨਾਮ ਲਿਆ, ਕਿੰਨਾ ਕੁ ਸਤਿਗੁਰੂ ਦੀ ਬੰਦਗੀ ਕੀਤੀ। ਕਹਿੰਦੇ ਯਾਦ ਰੱਖਿਓ, ਬਣਾਉਣ ਵਾਲੇ ਨੂੰ ਵੀ ਆਨੰਦ ਆਏਗਾ ਤੇ ਛਕਣ ਵਾਲਾ ਵੀ ਗੁਰੂ ਨਾਲ ਜੁੜੇਗਾ ਤੇ ਮੁਖ ਦੇ ਵਿੱਚੋਂ ਆਪਣੇ ਆਪ ਨਿਕਲੇਗਾ ਵਾਹਿਗੁਰੂ। ਇਹ ਗੱਲ ਯਾਦ ਰੱਖਿਓ। ਕਹਿੰਦੇ ਜੁੜਨ ਦੀ ਸਭ ਤੋਂ ਵੱਡੀ ਸਮਰੱਥਾ, ਸਭ ਤੋਂ ਵੱਡੀ ਤਾਕਤ ਇਹ ਵੇ। ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੀ ਵੱਡੀ ਕਿਰਪਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੀ ਵੱਡੀ ਰਹਿਮਤ ਕਰਦੇ ਨੇ ਪਿਆਰਿਓ। ਕਹਿੰਦੇ ਉਹ ਰਹਿਮਤ ਕਿਵੇਂ, ਉਹ ਸਤਿਗੁਰੂ ਦੀ ਕਿਰਪਾ ਕਿਵੇਂ, ਉਹ ਕਿਰਪਾ ਪਤਾ ਕਿਵੇਂ ਹੁੰਦੀ ਆ? ਕਹਿੰਦੇ ਸਤਿਗੁਰੂ ਦੀ ਉਹ ਕਿਰਪਾ ਐਵੇਂ ਹੁੰਦੀ ਆ, ਕਹਿੰਦੇ ਜਿਹੜਾ ਬੰਦਾ ਪ੍ਰਸ਼ਾਦਾ ਛਕਣ ਵੇਲੇ ਜਾਂ ਬਣਾਉਣ ਵੇਲੇ, ਤਿਆਰ ਕਰਨ ਵੇਲੇ ਗੁਰੂ ਦਾ ਨਾਮ ਲੈ ਰਿਹਾ, ਕਹਿੰਦੇ ਉਹਨੂੰ ਸ਼ਕਤੀ ਮਿਲ ਰਹੀ ਹੈ, ਤੇ ਜਿਹੜੀ ਉਹਨੂੰ ਸ਼ਕਤੀ ਮਿਲ ਰਹੀ ਹੈ ਉਹੀ ਸ਼ਕਤੀ ਜਿਹੜੀ ਹੈ ਉਹਦੇ ਵਿੱਚ ਇੰਜੈਕਟ ਹੋ ਗਈ ਉਸ ਪ੍ਰਸ਼ਾਦੇ ਦੇ ਵਿੱਚ, ਜਿਹੜਾ ਛਕਣ ਵਾਲਾ ਉਹ ਸ਼ਕਤੀ ਉਹਨੂੰ ਮਿਲਣ ਲੱਗੀ। ਹੁਣ ਭੋਜਨ ਪ੍ਰਸ਼ਾਦਾ ਛਕ ਕੇ ਅੰਦਰ ਨੂੰ ਸ਼ਕਤੀ ਮਿਲਦੀ ਹੈ, ਕਹਿੰਦੇ ਅੰਦਰਲੇ ਇਰਾਦਿਆਂ ਨੂੰ ਸ਼ਕਤੀ ਮਿਲਦੀ ਹੈ। ਜਿਹੜੀਆਂ ਅੰਦਰਲੀਆਂ ਐਸੀਆਂ ਵਾਇਰਸ ਭਰੀਆਂ ਸ਼ਕਤੀਆਂ ਨੇ ਜਿਹੜੀਆਂ ਸਾਨੂੰ ਮਾੜੇ ਪਾਸੇ ਵੱਲ ਤਬਦੀਲ ਕਰਦੀਆਂ ਨੇ, ਕਹਿੰਦੇ ਉਹਨਾਂ ਨੂੰ ਖਤਮ ਕਰਕੇ ਗੁਰੂ ਵਾਲੇ ਪਾਸੇ ਦੀਆਂ ਅੰਦਰ ਸ਼ਕਤੀਆਂ ਜਿਹੜੀਆਂ ਨੇ ਉਹ ਆਪਣਾ ਘਰ ਕਰ ਲੈਂਦੀਆਂ ਨੇ, ਤੇ ਸਤਿਗੁਰੂ ਮਹਾਰਾਜ ਵੱਲ ਨੂੰ ਜੁੜਨ ਦੇ ਲਈ ਬੰਦਾ ਆਪਣੇ ਆਪ ਇੰਟਰੈਕਟ ਹੋ ਜਾਂਦਾ ਹੈ। ਅੰਦਰੋਂ ਅੰਦਰੀ ਜੁੜਨ ਦੇ ਲਈ ਮਨ 'ਚ ਬੰਦੇ ਦੇ ਖਿਆਲ ਪੈਦਾ ਹੋਣ ਲੱਗ ਜਾਂਦੇ, ਉਤਪੰਨ ਹੋਣ ਲੱਗ ਜਾਂਦੇ ਨੇ, ਬੰਦਾ ਜੁੜਨ ਦੇ ਲਈ ਉਤਸੁਕਤ ਹੋਣ ਲੱਗ ਜਾਂਦਾ ਹੈ। ਤੇ ਜਦੋਂ ਅੰਦਰੋਂ ਜੁੜਨ ਦੀ ਭਾਵਨਾ ਬਣਨ ਲੱਗ ਜਾਏ ਤੇ ਸਤਿਗੁਰੂ ਕਹਿੰਦੇ ਨੇ ਉੱਥੇ ਹੀ ਸਭ ਤੋਂ ਵੱਡੀ ਖੇਡ ਬਣਦੀ ਹੈ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਹੀ ਸਭ ਤੋਂ ਵੱਡੀ ਕਿਰਪਾ ਕਰਦੇ ਨੇ। ਗੁਰਸਿੱਖੋ, ਇਹ ਗੱਲ ਯਾਦ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਇਹ ਗੱਲ ਯਾਦ ਰੱਖਿਓ, ਕਹਿੰਦੇ ਉਹ ਕਿਸੇ ਵਿਰਲੇ ਤੇ ਹੁੰਦੀ ਹੈ। ਵਿਰਲਾ ਕੌਣ? ਜਿਹੜਾ ਗੁਰੂ ਨਾਲ ਜੁੜ ਜਾਏ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾਏ, ਤੇ ਜਿਹੜਾ ਅੰਦਰੋਂ ਇਸ ਗੱਲ ਨੂੰ ਮੰਨ ਲਏ ਕਿ ਮੈਂ ਗੁਰੂ ਦਾ ਹਾਂ। ਗੁਰਸਿੱਖ ਆਓ ਮਿਲ, ਗੁਰਸਿੱਖ ਆਓ ਮਿਲ, ਆਓ ਗੁਰੂ ਕੇ ਪਿਆਰੇ। ਕਹਿੰਦੇ ਜਿਹੜਾ ਇਸ ਗੱਲ ਨੂੰ ਮੰਨ ਲਏ, ਸਤਿਗੁਰੂ ਦੀ ਕਿਰਪਾ ਉਹਦੇ ਤੇ ਹੋ ਜਾਂਦੀ ਹੈ। ਸੋ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।